ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਗਿਆਨੀ ਸੰਤ ਸਿੰਘ ਮਸਕੀਨ ਜੀ ਆਪਣੀ ਜ਼ਿੰਦਗੀ ਦਾ ਇੱਕ ਐਸਾ ਵਾਕਿਆ ਦੱਸਣ ਡਏ ਹੈਗੇ ਆ, ਜਿਹਦੇ ਵਿੱਚ ਸੰਗਤਾਂ ਨੇ ਬੜੇ ਹੀ ਚਾਅ ਤੇ ਮਾਣ ਸਤਿਕਾਰ ਦੇ ਨਾਲ ਉਹਨਾਂ ਨੂੰ ਬੁਲਾਇਆ ਔਰ ਉੱਥੇ ਲੋਕਾਂ ਦੀ ਵੀ ਵੱਡੀ ਤਾਦਾਦ ਮੌਜੂਦ ਸੀ, ਤਕਰੀਬਨ ਕੋਈ 20-25 ਹਜ਼ਾਰ ਦਾ ਮਜਮਾ ਮੌਜੂਦ ਸੀਗਾ। ਗਿਆਨੀ ਸੰਤ ਸਿੰਘ ਮਸਕੀਨ, ਜਿਨ੍ਹਾਂ ਨੂੰ ਗਿਆਨ ਦਾ ਸਾਗਰ ਕਿਹਾ ਜਾਂਦਾ, ਉਹਨਾਂ ਕੋਲ ਐਸੀ ਕਿਹੜੀ ਗੱਲ ਹੋ ਗਈ ਕਿ ਸੰਗਤਾਂ ਤੇ ਜਥੇਦਾਰ ਜਿਹੜੇ ਸੀਗੇ ਉਹ ਉਹਨਾਂ ਦੇ ਖਿਲਾਫ ਹੋ ਗਏ? ਇਹ ਅਸੀਂ ਅਜ ਦੀ ਕਥਾ ਦੇ ਵਿੱਚ ਜਾਣਾਂਗੇ। ਬਹੁਤ ਵਧੀਆ ਕਥਾ ਹੈ, ਸੋ ਚੱਲ ਕੇ ਕਥਾ ਸੁਣਨੇ ਆ, ਫਿਰ ਕਰਨੇ ਆ ਉਸ ਤੇ ਵਿਚਾਰ।
ਛੋਟੀਆਂ ਮੋਟੀਆਂ ਦੁਕਾਨਾਂ ਕੱਢ ਕੇ, ਸਟੋਰ ਚਲਾ ਕੇ ਆਪਣੀ ਕਿਰਤ ਕਰਨ ਵਾਲੇ, ਇਹਨਾਂ ਨੂੰ ਭੁੱਲ ਕੇ ਕਿਧਰੇ ਵੈਸ਼ ਨਾ ਕਹਿ ਦੇਣਾ। ਫਿਰ ਕਿਸ ਨੂੰ ਕਹਿੰਦੇ ਨੇ ਵੈਸ਼? ਚੰਗਾ ਚੋਖਾ ਮੁੱਲ ਮਿਲਣਾ ਚਾਹੀਦਾ ਹੈ, ਇੱਜ਼ਤ ਵੀ ਵੇਚ ਸਕਦੇ ਹਾਂ। ਕੀ ਹੁੰਦੀ ਹੈ ਇੱਜ਼ਤ? ਚੰਗੀ ਚੋਖੀ ਕੀਮਤ ਮਿਲਣੀ ਚਾਹੀਦੀ ਹੈ। ਆਪਣੀ ਅਣਖ ਵੀ ਵੇਚ ਸਕਦੇ ਹਾਂ, ਕੌਮ ਵੀ ਵੇਚ ਸਕਦੇ ਹਾਂ। ਕੀ ਹੁੰਦੀ ਹੈ ਕੌਮ? ਆਪਣਾ ਦੇਸ਼ ਵੀ ਵੇਚ ਸਕਦੇ ਹਾਂ, ਧਰਮ ਵੇਚ ਸਕਦੇ ਹਾਂ, ਈਮਾਨ ਵੇਚ ਸਕਦੇ ਹਾਂ। ਕੀ ਹੁੰਦਾ ਹੈ ਧਰਮ? ਆਪਣੀ ਰਹਿਤ ਬਹਿਤ ਵੇਚ ਸਕਦੇ ਹਾਂ, ਧਰਮ ਵੇਚ ਸਕਦੇ ਹਾਂ, ਈਮਾਨ ਵੇਚ ਸਕਦੇ ਹਾਂ, ਕਲਾ ਵੇਚ ਸਕਦੇ ਹਾਂ। ਵਿਕਦੀ ਪਈ ਹੈ ਕਲਾ, ਕੀਰਤਨ ਵਿਕਦਾ ਪਿਆ, ਕਥਾ ਵਿਕਦੀ ਪਈ ਹੈ, ਪਾਠ ਵਿਕਦਾ ਪਿਆ, ਸੇਵਾ ਵਿਕਦੀ ਪਈ ਹੈ। ਇਹ ਵੀ ਮੈਂ ਅਰਜ਼ ਕਰ ਦਿਆਂ, ਕੋਈ ਛਤਰੀ ਕੀਰਤਨ ਨਹੀਂ ਕਰ ਰਹੇ, ਕੋਈ ਛਤਰੀ ਕਥਾ ਵੀ ਨਹੀਂ ਕਰ ਰਹੇ, ਬ੍ਰਾਹਮਣ ਕਥਾ ਨਹੀਂ ਕਰ ਰਹੇ, ਸ਼ੂਦਰ ਕਥਾ ਨਹੀਂ ਕਰ ਰਹੇ, ਵੈਸ਼ ਕਰ ਰਹੇ। ਵੇਚਣੇ ਹੈ, ਮੁੱਲ ਮਿਲਣਾ ਚਾਹੀਦਾ। ਕੀਰਤਨ ਵੇਚਣਾ ਹੈ, ਭੇਟਾ ਨਹੀਂ, ਵੇਚਣਾ ਹੈ, ਕੀਮਤ, ਮੁੱਲ। ਮੈਂ ਇਹ ਕਿਧਰੇ ਦੋ ਸ਼ਬਦ ਜੈਪੁਰ ਕਹਿ ਬੈਠਾ, 25-30 ਹਜ਼ਾਰ ਦਾ ਇਕੱਠ ਸੰਗਤਾਂ ਦਾ, 10-15 ਨਾਮਵਰ ਜਥੇ, ਦੋ ਤਿੰਨ ਜਥੇ ਦਾਸ ਦੇ ਨਾਲ ਗਏ ਸਨ, ਪੰਜ ਸੱਤ ਕਥਾਵਾਚਕ। ਮੈਂ ਇਹ ਪੰਕਤੀਆਂ ਸੁਤੇ ਸਿੱਧ ਕੋਈ 1.5 ਘੰਟਾ ਇਸ ਤੇ ਬੋਲੇ। ਕੁਝ ਜਥੇ ਮੇਰੇ ਦੁਆਲੇ ਹੋ ਗਏ, ਤੁਸੀਂ ਸਾਡੀ ਬੜੀ ਬਦਨਾਮੀ ਕੀਤੀ। ਮੈਂ ਕਿਹਾ ਫਿਰ ਜ਼ਰਾ ਕਬੂਲ ਕਰ ਲਓ, ਤੁਸੀਂ ਵੈਸ਼ ਹੋ। ਤੇ ਜੇ ਤੁਸੀਂ ਵੈਸ਼ ਨਹੀਂ ਤਾਂ ਤੁਹਾਡੀ ਕਾਹਦੀ ਬਦਨਾਮੀ? ਕਿਹੜੀ ਗੱਲ ਦੀ ਬਦਨਾਮੀ?
ਨਾਮਵਰ ਜਥੇ ਸਨ, ਬੜਾ ਉੱਥੇ ਤਣਾਅ ਖੜਾ ਹੋ ਗਿਆ ਸੀ। ਮੈਂ ਕਿਹਾ ਅਗਰ ਤੁਸੀਂ ਕਬੂਲਦੇ ਹੋ ਕਿ ਤੁਸੀਂ ਵੈਸ਼ ਹੋ, ਫਿਰ ਤੇ ਮੈਂ ਠੀਕ ਆਖਿਆ, ਤੇ ਤੁਸੀਂ ਜੇ ਵੈਸ਼ ਨਹੀਂ ਹੋ ਤੇ ਮੈਂ ਆਖਿਆ ਤੇ ਤੁਸੀਂ ਬੁਰਾ ਕਿਉਂ ਮੰਨਦੇ ਪਏ ਹੋ, ਔਖੇ ਕਿਉਂ ਹੋ ਰਹੇ ਹੋ? ਗੁਰੂ ਨਾਨਕ ਕਹਿ ਰਹੇ ਨੇ, ਮੈਂ ਤੇ ਪੜ੍ਹ ਕੇ ਸੁਣਾਇਆ। ਸ੍ਰਿਸ਼ਟ ਸਭ ਇੱਕ ਵਰਨ ਹੋਈ, ਧਰਮ ਕੀ ਗਤ ਰਹੀ। ਕਲਾ ਵੇਚਣੀ ਹੈ, ਗਿਆਨ ਵੇਚਣਾ ਹੈ, ਕਥਾ ਵੇਚਣੀ ਹੈ, ਕੀਰਤਨ ਵੇਚਣਾ ਹੈ, ਪਾਠ ਵੇਚਣਾ ਹੈ, ਗੁਰਦੁਆਰੇ ਸੇਵਾ ਕਰ ਰਹੇ ਹਾਂ, ਵੇਚਣੀ ਹੈ, ਇਹਦੇ ਬਦਲੇ 'ਚ ਕੁਝ ਚਾਹੀਦਾ ਹੈ, ਐਵੇਂ ਨਹੀਂ ਸੇਵਾ ਕਰ ਰਹੇ। ਵੈਸ਼ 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 ਨਾਲ ਧਰਮ ਨਹੀਂ ਚੱਲਦਾ, ਕਤਈ ਨਹੀਂ ਚੱਲਦਾ। ਜਿਸ ਗੱਲ ਦੇ ਉੱਤੇ ਉਹ ਨਾਮਵਰ ਚੋਟੀ ਦੇ ਜਥੇ ਔਖੇ ਹੋਏ, ਉਹ ਇਸ ਤੇ ਵੈਸ਼ ਸ਼ਬਦ ਵੈਸ਼ੀਆ ਦੇ ਬੜੇ ਨਿਕਟਵਰਤੀ ਹੈ। ਵੈਸ਼ੀਆ, ਵੈਸ਼ੀਆ ਜੋ ਬਾਜ਼ਾਰ ਦੇ ਵਿੱਚ ਬੈਠ ਕੇ ਆਪਣੀ ਅਸਮਤ ਵੇਚਦੀ ਹੈ, ਇੱਜ਼ਤ ਵੇਚਦੀ ਹੈ, ਆਪਣਾ ਤਨ ਵੇਚਦੀ ਹੈ, ਵੈਸ਼ੀਆ। ਵੈਸ਼ ਜੋ ਸਭ ਕੁਝ ਵੇਚਦਾ ਹੈ, ਕੀ ਇੱਜ਼ਤ, ਕੀ ਅਣਖ, ਕੀ ਕੌਮ, ਕੀ ਧਰਮ, ਕੀ ਈਮਾਨ, ਸਭ ਕੁਝ ਵੇਚਣਾ, ਮੁੱਲ ਮਿਲਣਾ ਚਾਹੀਦਾ, ਕੀਮਤ ਮਿਲਣੀ ਚਾਹੀਦੀ। ਕੌਮ ਕੀ ਆਉਂਦੀ ਹੈ, ਕੀਮਤ ਮਿਲਣੀ ਚਾਹੀਦੀ। ਇਹਨਾਂ 20 ਸਾਲਿਆਂ 'ਚ ਪਤਾ ਨਹੀਂ ਕਿਤਨਿਆਂ ਕਿਤਨਿਆਂ ਨੇ ਕੌਮ ਨੂੰ ਵੇਚਿਆ, ਕਿਤਨਿਆਂ ਨੇ ਈਮਾਨ ਵੇਚਿਆ, ਕਿਤਨਿਆਂ ਨੇ ਧਰਮ ਵੇਚਿਆ, ਕਿਤਨਿਆਂ ਨੇ ਅਣਖ ਵੇਚੀ ਹੈ, ਕਿਤਨਿਆਂ ਨੇ ਅਸਮਤ ਵੇਚੀ ਹੈ। ਦੂਰ ਕਿਉਂ ਜਾਓ? ਵੈਸ਼ ਨਾਲ ਧਰਮ ਨਹੀਂ ਚੱਲਦਾ, ਗੁਰੂ ਨਾਨਕ ਕਹਿ ਰਹੇ ਨੇ। ਹਾਂ, ਪੰਕਤੀ ਨਾ ਹੁੰਦੀ ਫਿਰ ਮੇਰੇ ਕੋਲ ਜ਼ਰੂਰਤ ਨਹੀਂ ਸੀ, ਇਹ ਪੰਕਤੀ ਮੈਨੂੰ ਬਚਾਉਂਦੀ ਹੈ। ਧੰਨ ਗੁਰੂ ਨਾਨਕ ਦੇਵ ਜੀ ਦੇ ਬੋਲ, ਸ੍ਰਿਸ਼ਟ ਸਭ ਇੱਕ ਵਰਨ ਹੋਈ, ਸਾਰੀ ਸ੍ਰਿਸ਼ਟੀ ਇੱਕੋ ਵਰਨ ਹੋ ਗਈ। ਬਾਬਾ ਜੀ ਸਾਰੇ ਬ੍ਰਾਹਮਣ ਹੋ ਗਏ? ਕਤਈ ਨਹੀਂ, ਬ੍ਰਾਹਮਣ ਨਾਲ ਤੇ ਧਰਮ ਚੱਲਦਾ ਹੈ, ਬ੍ਰਹਮ ਚਿੰਤਨ ਕਰਦਾ ਹੈ, ਸਿਰ ਦੀ ਵਰਤੋਂ ਕਰਦਾ ਹੈ। ਸ਼ੂਦਰ ਨਾਲ ਧਰਮ ਚੱਲਦਾ ਹੈ, ਸੇਵਾ ਕਰਦਾ ਹੈ। ਛਤਰੀ ਨਾਲ ਧਰਮ ਚੱਲਦਾ ਹੈ, ਸੂਰਬੀਰਤਾ ਹੈ, ਦੇਸ਼ ਕੌਮ ਮਜ਼ਲੂਮ ਦੀ ਰੱਖਿਆ ਕਰਦਾ ਹੈ। ਤਾਕਤਵਰ ਚਾਹੀਦਾ ਹੈ, ਹੱਥ ਤਾਕਤ ਚਾਹੀਦੀ ਹੈ। ਵੈਸ਼ ਨਾਲ ਨਹੀਂ ਚੱਲਦਾ, ਬਸ ਸਿਰਫ ਪੇਟ ਹੀ ਭਰਨਾ, ਤਿਜੋਰੀ ਭਰਨੀ, ਘਰ ਭਰਨਾ। ਈਮਾਨ ਵਿਕਦਾ ਹੈ ਤੇ ਵੇਚੋ, ਕੀਮਤ ਮਿਲਣੀ ਚਾਹੀਦੀ। ਧਰਮ ਵਿਕਦਾ ਹੈ ਤੇ ਵੇਚੋ। ਵਿਦੇਸ਼ ਆਉਣ ਤੋਂ ਪਹਿਲੇ ਹੀ ਪੰਜਾਬ ਦੇ ਨੌਜਵਾਨ ਕੇਸ ਏਅਰਪੋਰਟ ਤੋਂ ਪਹਿਲੇ ਹੀ ਕਟਾ ਕੇ ਆਉਂਦਾ।
ਵੇਚ ਕੇ ਆਉਂਦੇ ਨੇ, ਅਜੇ ਮੁੱਲ ਵੀ ਨਹੀਂ ਮਿਲਿਆ, ਵੇਚਣਾ ਪਹਿਲੇ ਸ਼ੁਰੂ ਕਰ ਦਿੱਤਾ ਵੀ ਕਮ ਸੇ ਕਮ ਮੁੱਲ ਤੇ ਮਿਲ ਜਾਏ ਤਾਂ ਵੇਚੋ। ਅਜੇ ਮੁੱਲ ਵੀ ਨਹੀਂ ਮਿਲਿਆ, ਸਿੱਖੀ ਵੇਚ ਦਿੱਤੀ, ਰਹਿਤ ਬਹਿਤ ਵੇਚ ਦਿੱਤੀ, ਕਲਗੀਧਰ ਦਾ ਦਿੱਤਾ ਹੋਇਆ ਰੂਪ ਵੇਚ ਦਿੱਤਾ। ਕੋਈ ਅਣਖ ਵੇਚਦਾ ਹੈ, ਕੋਈ ਅਸਮਤ ਵੇਚਦਾ ਹੈ। ਵੈਸ਼ ਜੋ ਸਭ ਕੁਝ ਵੇਚਦਾ ਹੈ, ਵੈਸ਼ੀਆ ਜੋ ਸਿਰਫ ਇੱਜ਼ਤ ਵੇਚਦੀ ਹੈ, ਅਸਮਤ ਵੇਚਦੀ ਹੈ। ਆਪਣਾ ਨੂੰ ਧਮਕੀ ਦਿੱਤੀ, ਬੜਾ ਰੌਲਾ ਪਾਇਆ, ਸਾਨੂੰ ਵੈਸ਼ੀਆ ਆਖਿਆ। ਮੈਂ ਕਿਹਾ ਨਹੀਂ, ਵੈਸ਼ੀਆ ਨਾਲੋਂ ਵੈਸ਼ ਬਹੁਤ ਭੈੜਾ ਹੈ, ਬਹੁਤ ਭੈੜਾ ਹੈ। ਵੈਸ਼ੀਆ ਸਿਰਫ ਇੱਜ਼ਤ ਵੇਚਦੀ ਹੈ, ਵੈਸ਼ ਸਭ ਕੁਝ ਵੇਚਦਾ ਹੈ, ਈਮਾਨ ਵੇਚਦਾ ਹੈ, ਧਰਮ ਵੇਚਦਾ ਹੈ, ਇੱਜ਼ਤ ਵੇਚਦਾ ਹੈ, ਅਣਖ ਵੇਚਦਾ ਹੈ, ਦੇਸ਼ ਵੇਚਦਾ ਹੈ, ਕੌਮ ਵੇਚਦਾ ਹੈ। ਸਿਰਫ ਕੀਮਤ ਮਿਲਣੀ ਚਾਹੀਦੀ ਹੈ ਔਰ ਵੇਚਣ ਦੀ ਸਮਰੱਥਾ ਕੋਲ ਹੋਵੇ, ਕੀਮਤ ਮਿਲਣੀ ਚਾਹੀਦੀ ਹੈ, ਸਭ ਕੁਝ ਵੇਚਣ ਨੂੰ ਤਿਆਰ ਹੈ। ਵੈਸ਼ ਧਰਮ ਕੀ ਗਤ ਰਹੀ, ਵੈਸ਼ ਦੇ ਨਾਲ ਧਰਮ ਨਹੀਂ ਚੱਲਦਾ। ਮਹਾਰਾਜ ਕਹਿੰਦੇ ਸਾਰੇ ਹੀ ਵੈਸ਼ ਹੋ ਗਏ ਨੇ। ਸਤਿਗੁਰੂ ਤੇ ਸਾਰਿਆਂ ਨੂੰ ਸ੍ਰਿਸ਼ਟ ਸਭ ਇੱਕ ਵਰਨ ਹੋਈ, ਔਖੇ ਨਾ ਹੋਣਾ, ਇਸ ਵਿੱਚ ਮੈਂ ਵੀ ਸ਼ਾਮਲ, ਮੈਂ ਕੋਈ ਅਲੱਗ ਨਹੀਂ, ਸਭ ਵੈਸ਼ ਹੋ ਗਏ। ਵੇਚਣੀ ਹੈ ਕਥਾ, ਨਹੀਂ ਮੁੱਲ ਮਿਲਦਾ ਤਾਂ ਫਿਰ ਨਹੀਂ ਵੇਚਣੀ। ਵੇਚਣਾ ਹੈ ਕੀਰਤਨ, ਪੂਰੀ ਕੀਮਤ ਮਿਲਦੀ ਹੈ ਤੇ ਵੇਚਣਾ, ਨਹੀਂ ਤੇ ਨਹੀਂ ਵੇਚਣਾ। ਵੇਚਣਾ ਹੈ ਪਾਠ, ਕਰ ਰਹੇ ਹਾਂ ਗੁਰਦੁਆਰੇ ਦੀ ਸੇਵਾ, ਵੇਚਣੀ ਹੈ, ਵੇਚਣੀ ਹੈ, ਮੁੱਲ ਚਾਹੀਦਾ, ਕੀਮਤ ਚਾਹੀਦੀ ਹੈ। ਕੋਈ ਸੇਵਾ ਵੇਚਦਾ ਹੈ, ਕੋਈ ਪਾਠ ਵੇਚਦਾ ਹੈ, ਕੋਈ ਕੀਰਤਨ ਵੇਚਦਾ ਹੈ, ਕੋਈ ਕਥਾ ਵੇਚਦਾ ਹੈ, ਕੋਈ ਗਿਆਨ ਵੇਚਦਾ ਹੈ, ਕੋਈ ਕਲਾ ਵੇਚਦਾ ਹੈ, ਕੋਈ ਈਮਾਨ ਵੇਚਦਾ ਹੈ, ਕੋਈ ਅਣਖ ਵੇਚਦਾ ਹੈ, ਕੋਈ ਕੌਮ ਵੇਚਦਾ ਹੈ, ਕੋਈ ਦੇਸ਼ ਵੇਚਦਾ ਹੈ, ਕੋਈ ਇੱਜ਼ਤ ਵੇਚਦਾ ਹੈ, ਕੋਈ ਅਸਮਤ ਵੇਚਦਾ ਹੈ। ਵਿਕਾਊ ਵੈਸ਼। ਸ੍ਰਿਸ਼ਟ ਸਭ ਇੱਕ ਵਰਨ ਹੋਈ, ਧਰਮ ਕੀ ਗਤ ਰਹੀ। ਮਹਾਰਾਜ ਦੁੱਖ ਨਾਲ ਕਹਿ ਰਹੇ ਨੇ, ਧਰਮ ਮਨੁੱਖ ਨਾਲ ਨਹੀਂ ਚੱਲ ਰਿਹਾ, ਬਾਕੀ ਸਭ ਕੁਝ ਚੱਲ ਰਿਹਾ, ਧਰਮ ਨਹੀਂ ਚੱਲ ਰਿਹਾ। ਵੈਸ਼ ਇੱਕ ਸੁਭਾਅ ਹੈ, ਇਸ ਸੁਭਾਅ ਦੇ ਨਾਲ ਧਰਮ ਨਹੀਂ ਚੱਲਦਾ। ਅਗਰ ਧਰਮ ਉਸ ਕੋਲ ਹੋਵੇ ਔਰ ਕਿਧਰੇ ਸਹੀ ਉਸ ਨੂੰ ਮੁੱਲ ਮਿਲ ਜਾਏ, ਉਹਨੇ ਧਰਮ ਵੀ ਵੇਚ ਦੇਣਾ। ਧਰਮ ਕੀ ਹੁੰਦਾ? ਵੇਚਣਾ। ਧਨ ਚਾਹੀਦਾ, ਧਰਮ ਨੂੰ ਕੀ ਕਰਨਾ ਹੈ? ਧਨ ਚਾਹੀਦਾ, ਇੱਜ਼ਤ ਨੂੰ ਕੀ ਕਰਨਾ ਹੈ? ਧਨ ਚਾਹੀਦਾ, ਰਹਿਤ ਬਹਿਤ ਨੂੰ ਕੀ ਕਰਨਾ ਹੈ? ਧਨ ਚਾਹੀਦਾ, ਸਿੱਖੀ ਨੂੰ ਕੀ ਕਰਨਾ ਹੈ? ਗੁਰੂ ਨੂੰ ਕੀ ਕਰਨਾ ਹੈ? ਧਨ ਚਾਹੀਦਾ, ਮੁਲਕ ਨੂੰ ਕੀ ਕਰਨਾ ਹੈ? ਕੌਮ ਨੂੰ ਕੀ ਕਰਨਾ ਹੈ? ਧਨ ਚਾਹੀਦਾ। ਸ੍ਰਿਸ਼ਟ ਸਭ ਇੱਕ ਵਰਨ ਹੋਈ, ਇਹ ਨਹੀਂ ਕਿ ਇੱਕ ਮੁਲਕ ਵੈਸ਼ ਹੈ, ਇਸ ਚੱਕਰ 'ਚ ਨਾ ਪੈਣਾ। ਮਹਾਰਾਜ ਕਹਿੰਦੇ ਸਭ ਵੈਸ਼, ਸਭ ਵੈਸ਼। ਅਮਰੀਕਾ ਸਭ ਤੋਂ ਵੱਡਾ ਵੈਸ਼, ਧਰਮ ਤੇ ਰਿਹਾ ਹੀ ਨਹੀਂ, ਧਨ ਧਨ ਹੈ। ਵੈਸ਼ ਦੀ ਨਿਗਾਹ 'ਚ ਉਹਦਾ ਭਗਵਾਨ ਧਨ ਹੈ, ਵੈਸ਼ ਦੀ ਦ੍ਰਿਸ਼ਟੀ 'ਚ ਉਹਦਾ ਈਸ਼ਵਰ ਕੇਵਲ ਧਨ ਹੈ, ਪੈਸਾ ਹੈ। ਇਹਦੀ ਖਾਤਰ ਇੱਜ਼ਤ ਵੇਚਣੀ ਹੈ, ਅਸਮਤ ਵੇਚਣੀ ਹੈ, ਧਰਮ ਵੇਚਣਾ ਹੈ, ਇਮਾਨ ਵੇਚਣਾ ਹੈ, ਸਿੱਖੀ ਵੇਚਣੀ ਹੈ, ਅਣਖ ਵੇਚਣੀ ਹੈ। ਦਿੱਤੀਆਂ ਹੋਣਗੀਆਂ ਕਲਗੀਧਰ ਪਾਤਸ਼ਾਹ ਤੋਂ ਸੈਂਕੜੇ ਕੁਰਬਾਨੀਆਂ ਕਰਕੇ ਸਾਨੂੰ ਰਹਿਤ ਬਹਿਤ ਅਸੀਂ ਵੇਚਦੇ ਹਾਂ, ਵੇਚ ਦਿੱਤੀਆਂ ਨੇ ਬਥੇਰਿਆਂ। ਹੈਰਾਨ ਹੁੰਦੇ ਹੋਣਗੇ, ਇਹਨਾਂ ਦੀ ਖਾਤਰ ਮੈਂ ਆਪਣੇ ਚਾਰ ਲਾਲ ਕੁਹਾਏ ਸਨ, ਪਿਤਾ ਨੂੰ ਸ਼ਹੀਦ ਕਰਾਇਆ ਸੀ, ਦਰ ਦਰ ਦੀਆਂ ਠੋਕਰਾਂ ਖਾਧੀਆਂ ਸੀ, ਵਕਤ ਦੀ ਹਕੂਮਤ ਨਾਲ ਟਕਰਾਓ, ਇਹਨਾਂ ਨੇ ਤੇ ਸਿੱਖੀ ਨੂੰ ਵੇਚ ਦਿੱਤਾ, ਅਣਖ ਨੂੰ ਵੇਚ ਦਿੱਤਾ, ਕੌਮ ਨੂੰ ਵੇਚ ਦਿੱਤਾ, ਇਮਾਨ ਵੇਚ ਦਿੱਤਾ, ਸਤਸੰਗ ਵੇਚ ਦਿੱਤਾ, ਅੰਮ੍ਰਿਤ ਵੇਲਾ ਵੇਚ ਦਿੱਤਾ, ਰਿਹਾ ਹੀ ਨਹੀਂ। ਹਕੀਕਤ ਹੈ। ਮੈਂ ਫਿਰ ਅਰਜ਼ ਕਰਾਂ, ਕਿਧਰੇ ਪੰਕਤੀਆਂ ਨਾ ਹੁੰਦੀਆਂ ਮੈਂ ਇਤਨੀ ਗੱਲ ਕਰ ਨਹੀਂ ਸਕਦਾ, ਕਹਿਣ ਦੀ ਜ਼ਰੂਰਤ ਦਿੱਤੀ ਹੈ ਧੰਨ ਗੁਰੂ ਨਾਨਕ ਦੇਵ ਜੀ। ਸ੍ਰਿਸ਼ਟ ਸਭ ਇੱਕ ਵਰਨ ਹੋਈ, ਧਰਮ ਕੀ ਗਤ ਰਹੀ। ਇਹ ਕਰਮ ਇਸ ਢੰਗ ਦਾ ਚੱਲਦਾ ਰਿਹਾ, ਵੈਸ਼ ਕਰਮ ਸੁਭਾਅ ਬਣ ਗਿਆ। ਧਨ ਦੀ ਖਾਤਰ ਧਰਮ ਵੇਚਣਾ ਸੁਭਾਅ ਬਣ ਗਿਆ। ਧਨ ਦੀ ਖਾਤਰ ਅੰਮ੍ਰਿਤ ਵੇਲਾ ਸਤਸੰਗ ਵੇਚਣਾ, ਨਹੀਂ ਸਤਸੰਗ ਤੇ ਨਾ ਸਹੀ ਧਨ ਤੇ ਹੈ, ਨਹੀਂ ਪਾਠ ਪੂਜਾ ਤੇ ਨਾ ਸਹੀ ਧਨ ਤੇ ਹੈ, ਨਹੀਂ ਹੈ ਗੁਰੂ ਦੀ ਰਹਿਤ ਬਹਿਤ ਤੇ ਨਾ ਸਹੀ ਧਨ ਤੇ ਹੈ, ਨਹੀਂ ਹੈ ਗੁਰੂ ਦੀ ਸੰਗਤ ਤੇ ਨਾ ਸਹੀ ਕੀ ਕਰਨਾ, ਧਨ ਤੇ ਹੈ। ਵੇਚਣਾ ਹੈ ਪਾਠ, ਵੇਚਣੀ ਹੈ ਪੂਜਾ, ਵੇਚਣਾ ਹੈ ਕੀਰਤਨ, ਵੇਚਣੀ ਹੈ ਕਥਾ। 3 ਦਿਨ ਜੈਪੁਰ ਦੇ ਸੰਘਰਸ਼ ਰਿਹਾ, ਪਰ ਸਾਰੀ ਦੀ ਸਾਰੀ ਸੰਗਤ ਦਾਸ ਦੇ ਨਾਲ ਹੋ ਗਈ ਤੇ ਖੇਡ ਬਣ ਗਈ। ਇਹ ਜੈਪੁਰ ਦਾ ਹਾਦਸਾ 2 ਸਾਲ ਪਹਿਲੇ ਦਾ ਮੈਂ ਤੁਹਾਨੂੰ ਸੁਣਾ ਰਿਹਾ। ਸਾਰੀ ਸੰਗਤ ਨਾਲ ਹੋ ਗਈ, ਮੇਰਾ ਹੌਸਲਾ ਬਣ ਗਿਆ। ਮੈਂ ਕਿਹਾ ਮੈਂ ਹੁਣ ਹਰ ਜਗ੍ਹਾ ਕਵਾਂਗਾ, ਇੱਥੇ ਮੈਂ ਤਜਰਬਾ ਕੀਤਾ ਸੀ ਜੈਪੁਰ ਵਿੱਚ, ਇੱਥੇ ਮੈਂ ਤਜਰਬੇ ਦੇ ਤੌਰ ਤੇ ਬੋਲਿਆ, ਪਰ ਜਿਵੇਂ ਮੁਖਾਲਫਤ ਹੋਈ ਤੇ ਸ਼ੋਰ ਮਚਾਇਆ। ਸਟੇਜ ਤੇ ਨਹੀਂ, ਉੱਥੇ ਭਾਰਤ ਦੇ ਸਟੇਜ ਦੇ ਉੱਤੇ ਇਹ ਗੱਲ ਨਹੀਂ ਹੁੰਦੀ। ਆਲੇ ਦੁਆਲੇ ਬਹੁਤ ਚੀਖ ਪੁਕਾਰ, ਆਲੇ ਦੁਆਲੇ ਇਕੱਠ ਕਰਕੇ, ਮੀਟਿੰਗਾਂ ਕਰਕੇ ਬੜਾ ਸ਼ੋਰ ਸ਼ਰਾਬਾ। ਇਹਨੇ ਬੇਇੱਜ਼ਤੀ ਕੀਤੀ ਹੈ ਕਲਾਕਾਰਾਂ ਦੀ, ਗਿਆਨੀਆਂ ਦੀ, ਪਾਠੀਆਂ ਦੀ, ਸੇਵਾਦਾਰਾਂ ਦੀ, ਕਥਾਵਾਚਕਾਂ ਦੀ, ਗ੍ਰੰਥੀਆਂ ਦੀ, ਇਹਨੇ ਸੰਗੀਤਕਾਰਾਂ ਦੀ, ਕਵੀਆਂ ਦੀ ਬੇਇੱਜ਼ਤੀ ਕੀਤੀ ਹੈ। ਮੈਂ ਆਖਿਆ ਨਹੀਂ, ਮੈਂ ਸਿਰਫ ਵੈਸ਼ ਦੀ ਤਸਵੀਰ ਰੱਖੀ ਹੈ, ਨਾ ਕਿਸੇ ਕਵੀ ਦੀ ਬੇਇੱਜ਼ਤੀ ਕੀਤੀ ਹੈ, ਨਾ ਕਿਸੇ ਕਥਾਵਾਚਕ ਦੀ, ਨਾ ਕਿਸੇ ਕੀਰਤਨ ਦੀ, ਨਾ ਕਿਸੇ ਪਾਠੀ ਦੀ। ਵੈਸ਼ ਨੇ ਸਾਰੇ। ਕੋਈ ਕਪੜਾ ਪਿਆ ਵੇਚਦਾ ਹੈ, ਕਿਰਤ ਹੈ, ਵੇਸ਼ ਨਹੀਂ ਹੈ। ਕੋਈ ਸੋਨਾ ਚਾਂਦੀ ਪਿਆ ਵੇਚਦਾ ਹੈ ਬਾਜ਼ਾਰ ਦੇ ਵਿੱਚ, ਕਿਰਤ ਹੈ, ਇਹ ਵੈਸ਼ ਨਹੀਂ ਹੈ। ਵੈਸ਼ਪਣਾ ਉਦੋਂ ਸ਼ੁਰੂ ਹੁੰਦਾ ਹੈ, ਵੇਚਣੀ ਹੈ ਸੇਵਾ। ਕੀ ਆਉਂਦੀ ਹੈ ਸੇਵਾ? ਕੀਮਤ ਮਿਲਣੀ ਚਾਹੀਦੀ ਹੈ, ਵੇਚਣੀ ਹੈ। ਵੇਚਣਾ ਹੈ ਕੀਰਤਨ, ਵੇਚਣਾ ਹੈ ਗਿਆਨ, ਵੇਚਣੀ ਹੈ ਕਲਾ, ਵੇਚਣੀ ਹੈ ਇੱਜ਼ਤ, ਵੇਚਣਾ ਹੈ ਕੌਮ ਨੂੰ, ਵੇਚਣਾ ਹੈ ਪਰਿਵਾਰ ਨੂੰ, ਵੇਚਣਾ ਹੈ ਅਸਮਤ ਨੂੰ, ਵੇਚਣਾ ਹੈ ਦੇਸ਼ ਨੂੰ, ਸਭ ਕੁਝ ਵੇਚਣਾ ਹੈ, ਕੀਮਤ ਮਿਲਣੀ ਚਾਹੀਦੀ। ਵੈਸ਼। ਮਹਾਰਾਜ ਕਹਿੰਦੇ ਵੈਸ਼ ਦੇ ਨਾਲ ਧਰਮ ਨਹੀਂ ਚੱਲਦਾ, ਨਹੀਂ ਚੱਲਦਾ। ਔਰ ਸਤਿਗੁਰ ਕਹਿ ਰਹੇ ਨੇ ਅੱਜ ਕੱਲ੍ਹ ਧਰਮ ਨਹੀਂ ਚੱਲ ਰਿਹਾ, ਗੁਰੂ ਨਾਨਕ ਨਹੀਂ ਚੱਲ ਰਿਹਾ। ਇਹ ਹੁਣ ਤੁਸੀਂ ਫੈਸਲਾ ਕਰ ਲੈਣਾ, ਧਰਮ ਤੁਹਾਡੇ ਨਾਲ ਚੱਲ ਰਿਹਾ ਤਾਂ ਫਿਰ ਮੈਂ ਤੁਹਾਨੂੰ ਆਖਿਆ ਵੀ ਨਹੀਂ ਹੈ, ਸੁਣਾਇਆ, ਗੁਰੂ ਦੇ ਬੋਲ ਸੁਣਾਇਆ। ਤੇ ਜੇ ਨਹੀਂ ਚੱਲ ਰਿਹਾ ਤਾਂ ਨਾ ਤੁਸੀਂ ਬ੍ਰਾਹਮਣ, ਨਾ ਤੁਸੀਂ ਛਤਰੀ, ਨਾ ਤੁਸੀਂ ਸ਼ੂਦਰ, ਸਭ ਵੈਸ਼ ਵੈਸ਼। ਸਿਸ਼ਟ ਸਭ ਇੱਕ ਵਰਨ ਹੋਈ, ਧਰਮ ਕੀ ਗਤ ਰਹੀ। ਧਰਮ ਦੀ ਗਤੀ ਰਹਿ ਗਈ। ਗਤੀ ਚੱਲਣ ਨੂੰ ਕਹਿੰਦੇ ਨੇ। ਇਹ ਤੇਜ਼ ਗਤੀ ਨਾਲ ਚੱਲ ਰਿਹਾ, ਇਹ ਮੱਧਮ ਗਤੀ ਨਾਲ ਚੱਲ ਰਿਹਾ। ਗਤੀ ਚੱਲਣ ਨੂੰ ਕਹਿੰਦੇ ਨੇ। ਇਹ ਤੀਬਰ ਗਤੀ ਨਾਲ ਚੱਲ ਰਿਹਾ, ਬੜਾ ਤੇਜ਼ ਚੱਲ ਰਿਹਾ। ਗਤੀ ਚੱਲਣ ਨੂੰ ਕਹਿੰਦੇ ਨੇ। ਮਹਾਰਾਜ ਕਹਿੰਦੇ ਧਰਮ ਦੀ ਤੇ ਗਤੀ ਰਹੀ ਨਹੀਂ, ਧਰਮ ਤੇ ਰੁਕ ਗਿਆ, ਨਹੀਂ ਚੱਲਦਾ। ਮਨੁੱਖ ਨਾਲ ਪਰਿਵਾਰ ਚੱਲ ਰਿਹਾ ਹੈ, ਸਮਾਜ ਚੱਲ ਰਿਹਾ ਹੈ, ਰਾਜਨੀਤੀ ਚੱਲ ਰਹੀ ਹੈ, ਕਾਰੋਬਾਰ ਚੱਲ ਰਿਹਾ ਹੈ, ਸਭ ਕੁਝ ਚੱਲ ਰਿਹਾ ਹੈ, ਧਰਮ ਨਹੀਂ ਚੱਲ ਰਿਹਾ। ਕਿਉਂ? ਵੇਚ ਦਿੱਤਾ ਹੈ ਬੰਦੇ ਨੇ। ਕਿਉਂ ਵੇਚਿਆ? ਵੈਸ਼ ਹੈ, ਵੈਸ਼ ਦਾ ਕੰਮ ਹੈ ਵੇਚਣਾ, ਕੀਮਤ ਮਿਲਣੀ ਚਾਹੀਦੀ। ਦੇਸ਼ ਕੀ ਆਉਂਦਾ ਹੈ, ਇਮਾਨ ਕੀ ਆਉਂਦਾ ਹੈ, ਧਰਮ ਕੀ ਆਉਂਦਾ ਹੈ, ਰਹਿਤ ਬਹਿਤ ਕੀ ਆਉਂਦੀ ਹੈ, ਸਿੱਖੀ ਕੀ ਆਉਂਦੀ ਹੈ, ਵੇਚਣੀ ਹੈ, ਕੀਮਤ ਮਿਲਣੀ ਚਾਹੀਦੀ, ਮੁੱਲ ਮਿਲਣਾ ਚਾਹੀਦਾ। ਪਿਛਲੇ ਦਿਨ ਜਦ ਮੈਨੂੰ ਕਿਸੇ ਨੇ ਕਿਹਾ ਪੰਜਾਬੀ ਯੂਨੀਵਰਸਿਟੀ ਅੱਧੇ ਤੋਂ ਜ਼ਿਆਦਾ ਬੱਚੇ ਗੁਰਸਿੱਖਾਂ ਦੇ ਪਤਿਤ ਹੋ ਗਏ ਨੇ। ਮੈਂ ਕਿਹਾ ਗੁਰਸਿੱਖਾਂ ਦੇ ਨਾ ਆਖੋ, ਵੈਸ਼ਾਂ ਦੇ ਆਖੋ। ਵੈਸ਼ ਪਤਿਤ ਹੋ ਗਿਆ, ਵੈਸ਼ਾਂ ਦਾ ਬੱਚਾ ਹੋਵੇਗਾ। ਪਤਿਤ ਹੋ ਗਿਆ, ਵੈਸ਼ ਹੋਵੇਗਾ। ਸਿੱਖ ਕਹਿਣ ਦੀ ਕੀ ਲੋੜ ਹੈ? ਉਹਨੂੰ ਗੁਰਮੁਖ ਕਹਿਣ ਦੀ ਕੀ ਲੋੜ ਹੈ? ਵੈਸ਼ ਹੈ। ਜੈਪੁਰ ਦੇ ਵਿੱਚ ਇੱਕ ਸੱਜਣ ਨੇ ਮੈਨੂੰ ਕਹਿ ਵੀ ਦਿੱਤਾ, ਗਿਆਨੀ ਜੀ, ਗੱਲ ਤੇ 16%, 100% ਸਹੀ ਹੈ, ਪਰ ਕਠੋਰ ਹੈ ਜ਼ਰਾ, ਦਿਲ ਤੋੜਦੀ ਹੈ। ਮੈਂ ਕਿਹਾ, ਈਸ਼ਵਰ ਵੈਸ਼ ਦਾ ਦਿਲ ਤੋੜ ਹੀ ਦੇ ਤੇ ਚੰਗਾ ਹੀ, ਟੁੱਟਣਾ ਹੀ ਚਾਹੀਦਾ ਹੈ, ਤਾਂ ਕਿ ਈਮਾਨ ਵੇਚਣ ਦੀ, ਸਿੱਖੀ ਵੇਚਣ ਦੀ, ਦੇਸ਼ ਤੇ ਕੌਮ ਵੇਚਣ ਦੀ ਇਹਦੇ ਕੋਲ ਤਾਕਤ ਨਹੀਂ ਹੋਵੇ, ਇਹਦੇ ਕੋਲ ਸਮਰੱਥਾ ਨਾ ਹੋਵੇ।
ਗਿਆਨੀ ਸੰਤ ਸਿੰਘ ਮਸਕੀਨ ਜੀ, ਜਿਨ੍ਹਾਂ ਨੂੰ ਗਿਆਨ ਦਾ ਸਾਗਰ ਕਿਹਾ ਜਾਂਦਾ ਹੈਗਾ, ਮੈਂ ਅੱਜ ਤੱਕ ਉਹਨਾਂ ਦੀਆਂ ਜਿੰਨੀਆਂ ਵੀ ਕਥਾ ਪਾਈਆਂ, ਸੁਣੀਆਂ, ਉਹ ਹਰ ਪੱਖ ਦੇ ਉੱਤੇ ਏਡੀ ਡਿਟੇਲ ਦੇ ਨਾਲ ਗੱਲ ਕਰਦੇ ਆ ਔਰ ਏਡੀਆਂ ਵਧੀਆ ਉਦਾਹਰਨਾਂ ਦੇ ਕੇ ਗੱਲ ਕਰਦੇ ਆ ਕਿ ਹਰ ਇੱਕ ਦੀ ਸਮਝ 'ਚ ਚੀਜ਼ ਆ ਜਾਂਦੀ ਹੈ, ਕਿਸ ਦੇ ਬਾਰੇ ਗੱਲ ਹੋ ਰਹੀ ਹੈ, ਕੀ ਕਿਹਾ ਜਾ ਰਿਹਾ ਹੈਗਾ ਵੈ। ਹਰ ਚੀਜ਼ ਜਿਹੜੀ ਆ ਵਾਜ਼ਿਹ ਹੋ ਜਾਂਦੀ, ਕਿਸੇ ਵੀ ਕਿਸਮ ਦਾ ਇਬਹਾਮ ਨਹੀਂ ਰਹਿੰਦਾ, ਸ਼ੱਕ ਸ਼ੁਬਾ ਨਹੀਂ ਰਹਿੰਦਾ ਹੈਗਾ। ਔਰ ਹਰ ਗੱਲ ਨੂੰ ਇਸ ਲਈ ਤੇ ਉਹ ਖੋਲ੍ਹ ਕੇ ਬਿਆਨ ਕਰਦੇ ਹੈਗੇ ਆ ਤਾਂ ਕਿ ਹਰ ਇੱਕ ਦੀ ਸਮਝ ਦੇ ਵਿੱਚ ਆ ਜਾਵੇ। ਉਹਨਾਂ ਦਾ ਬਿਆਨ ਕਰਨੇ ਦਾ ਜਿਹੜਾ ਅੰਦਾਜ਼ ਹੈ, ਬਹੁਤ ਵਧੀਆ ਹੈਗਾ ਵੈ। ਲੇਕਿਨ ਗਿਆਨ ਦਾ ਸਾਗਰ ਹੋਣ ਦੇ ਨਾਲ ਨਾਲ, ਬਹੁਤ ਜ਼ਿਆਦਾ ਇਲਮ ਹੋਣ ਦੇ ਨਾਲ ਨਾਲ ਉਹ ਹੱਕ ਸੱਚ ਵੀ ਬਿਆਨ ਕਰਦੇ ਸੀਗੇ। ਇਹ ਨਹੀਂ ਸੀਗੇ ਕਿ ਝੂਠ ਦਾ ਪ੍ਰਚਾਰ ਕਰਦੇ ਸੀਗੇ, ਲੋਕਾਂ ਦੇ ਮਤਲਬ ਦੀ ਗੱਲ ਨਹੀਂ ਸੀ ਕਰਦੇ ਹੈਗੇ, ਬਲਕਿ ਜੋ ਉਹਨਾਂ ਕੋਲ ਗਿਆਨ ਸੀਗਾ, ਉਹ ਇੰਨੀ ਸਮਝ ਵੀ ਰੱਖਦੇ ਸੀਗੇ ਕਿ ਜੋ ਹੱਕ ਸੱਚ ਹੈ, ਮੈਂ ਉਹੀ ਬਿਆਨ ਕਰਨਾ ਹੈਗਾ ਵਾ, ਚਾਹੇ ਜੋ ਮਰਜ਼ੀ ਇਹਦੇ ਵਾਸਤੇ ਮੈਨੂੰ ਸਾਹਮਣਾ ਕਰਨਾ ਪਵੇ। ਔਰ ਇਹ ਉਹਨਾਂ ਨੇ ਆਪਣੀ ਦੱਸਿਆ ਵੀ ਕਥਾ ਦੇ ਵਿੱਚ ਕਿ ਉਹੀ ਸੰਗਤਾਂ ਤੇ ਜਥੇਦਾਰ ਜਿਨ੍ਹਾਂ ਨੇ ਬੜੇ ਮਾਣ ਸਤਿਕਾਰ ਦੇ ਨਾਲ ਉਹਨਾਂ ਨੂੰ ਬੁਲਾਇਆ ਸੀ, ਇੱਜ਼ਤ ਇਹਤਰਾਮ ਦੇ ਨਾਲ, ਔਰ ਏਡੀ ਵੱਡੀ ਉੱਥੇ ਗਿਣਤੀ ਦੇ ਵਿੱਚ ਲੋਕ ਵੀ ਮੌਜੂਦ ਸੀ, ਪਰ ਜਦੋਂ ਉਹਨਾਂ ਨੇ ਹੱਕ ਸੱਚ ਬਿਆਨ ਕੀਤਾ, ਉਹਨਾਂ ਦੀ ਮਰਜ਼ੀ ਦੇ ਮੁਤਾਬਿਕ ਗੱਲ ਨਹੀਂ ਕੀਤੀ ਤੇ ਉਹੀ ਉਹਨਾਂ ਦੇ ਵਿਰੋਧ ਦੇ ਵਿੱਚ ਆ ਗਏ। ਪਰ ਇਹ ਗੱਲ ਹਕੀਕਤ ਹੈ ਵੀਰੋ, ਜੇਹੜੇ ਮਜ਼ਹਬ ਦੇ ਠੇਕੇਦਾਰ ਬਣੇ ਆ ਨਾ, ਜੇਹੜੇ ਝੂਠੇ ਢੋਂਗੀ ਹੈਗੇ ਆ, ਜਿਨ੍ਹਾਂ ਦਾ ਕਮ ਸਿਰਫ ਲੁੱਟਣਾ ਹੈਗਾ ਵਾ, ਜਿਨ੍ਹਾਂ ਦਾ ਮਕਸਦ ਲੋਕਾਂ ਕੋਲੋਂ ਪੈਸਾ ਬਟੋਰਨਾ ਹੈਗਾ ਵਾ, ਆਪਣੀਆਂ ਆਸਾਇਸ਼ਾਂ ਪੂਰੀਆਂ ਕਰਨੀਆਂ ਹੈਗੀਆਂ ਵਾ, ਉਹ ਫਿਰ ਲੋਕਾਂ ਦੇ ਮਤਲਬ ਦੀ ਗੱਲ ਕਰਦੇ ਹੈਗੇ, ਸਭ ਅੱਛਾ, ਸਭ ਅੱਛਾ ਦੱਸਦੇ ਹੈਗੇ ਆ। ਜੋ ਹੱਕ ਸੱਚ ਹੈ, ਜੋ ਰੱਬ ਫਰਮਾ ਰਿਹਾ ਹੈ, ਜੋ ਰੱਬੁਲ ਇੱਜ਼ਤ ਦੀ ਖੁਸ਼ੀ ਹੈ, ਉਸ ਦੇ ਬਾਰੇ ਨਹੀਂ ਦੱਸਦੇ ਹੈਗੇ, ਬਲਕਿ ਉਹ ਦੱਸਦੇ ਆ ਜੋ ਲੋਕ ਸੁਣਨਾ ਪਸੰਦ ਕਰਦੇ ਹੈਗੇ ਆ। ਇਸ ਲਈ ਤੇ ਲੋਕ ਉਹਨਾਂ ਨੂੰ ਜ਼ਿਆਦਾ ਪਸੰਦ ਕਰਦੇ ਹੈਗੇ ਆ, ਉਹਨਾਂ ਦੀ ਵਾਹ ਵਾਹ ਕਰਦੇ ਹੈਗੇ ਆ। ਔਰ ਅਗਰ ਕੋਈ ਹੱਕ ਸੱਚ ਆਣ ਕੇ ਬਿਆਨ ਕਰਦਾ ਹੈ ਤੇ ਉਸ ਦੇ ਉੱਤੇ ਉਹ ਸੁਣਨਾ ਬਿਲਕੁਲ ਪਸੰਦ ਨਹੀਂ ਕਰਦੇ, ਚਾਹੇ ਧਰਮ ਦੇ ਮੁਤੱਲਕ ਹੀ ਕਿਉਂ ਨਾ ਹੋਵੇ, ਬਲਕਿ ਉੱਤੇ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਾਏ ਜਾਂਦੇ ਹੈਗੇ ਆ, ਉਹਦੇ ਵਿਰੋਧ 'ਚ ਲੋਕ ਆਈ ਜਾਂਦੇ ਹੈਗੇ। ਇਹ ਭੁੱਲ ਜਾਂਦੇ ਆ ਕਿ ਇਹ ਕਿੱਡਾ ਵੱਡਾ ਸੰਤ ਹੈ, ਪ੍ਰਚਾਰਕ ਹੈ, ਮੌਲਵੀ ਹੈ, ਮੁੱਲਾ ਹੈ, ਹਰ ਚੀਜ਼ ਭੁੱਲ ਜਾਂਦੇ ਆ। ਬਸ ਇੰਨਾ ਯਾਦ ਰੱਖਦੇ ਆ ਕਿ ਇਹ ਜਿਹੜਾ ਦੂਸਰੇ ਦੇ ਬਾਰੇ ਕਹਿ ਰਿਹਾ ਹੈਗਾ ਵਾ, ਸਰਾਸਰ ਝੂਠ ਕਹਿ ਰਿਹਾ ਹੈਗਾ ਵਾ, ਉਹ ਤੇ ਇੰਜ ਦੀ ਕੋਈ ਗੱਲ ਨਹੀਂ ਕਰਦਾ, ਉਹ ਤੇ ਕਹਿੰਦਾ ਸਭ ਅੱਛਾ ਹੈਗਾ ਵਾ, ਜ਼ਿੰਦਗੀ ਦਾ ਨਿਜ਼ਾਮ ਇਸ ਤਰ੍ਹਾਂ ਹੀ ਚੱਲਣਾ ਹੈਗਾ ਵਾ, ਰੱਬੁਲ ਇੱਜ਼ਤ ਨੂੰ ਇਹੀ ਮਨਜ਼ੂਰ ਹੈਗਾ ਵਾ, ਇਹੀ ਉਹਦੀ ਖੁਸ਼ੀ ਹੈਗੀ ਹੈ। ਕਿਉਂਕਿ اوہ چیزاں لوکاں دے عین مرضی دے مطابق ہوندیاں، اوہناں دیاں زندگیاں چ اوہ چیزاں ہوندیاں وے۔ اور جدوں اوہناں دی مرضی دے مطابق گل ہوندی اے تے فیر آپے اوہناں نوں اوہ چنگے لگنے ہیگے آ جیہڑے ڈھونگی ہیگے آ، اور اس طرح دا اوہ پرچار کر کے لوکاں نوں لٹدے ہیگے آ۔ جد کہ حق سچ بیان کرنا سب توں اوکھا ہیگا وا اسلام دے وچ۔ اس لئی تے حق سچ بیان کرنا جیہڑا وا جہاد دا درجہ اوہنوں دتا گیا ہیگا وا، کیونکہ جدوں تسی حق سچ دی گل کردے ای نا، تہانوں بہت ساریاں مشکلاں دا سامنا کرنا پیندا، تکلیفاں دا سامنا کرنا پیندا ہیگا وا۔ نہ صرف رویاں دے لحاظ نال بلکہ زندگی دے ہر شعبے چ تہانوں اوہ جیہڑی تکلیف، اوہ دکھ لوک دیندے ہیگے آ کہ تسی اگر ایہہ حق سچ بیان کرن دے نا، لو فیر تہانوں ایہدا نتیجہ وی بھگتنا پئے گا، دیکھنے آں کنی کو دیر تسی اڑے رہندے ہیگے۔ اس طرح دے جدوں رویے دیکھدے آ نا بہت سارے لوک، اس لئی تے حق سچ بیان کرنے توں پچھے ہٹ جاندے ہیگے آ۔ اور ایہی وجہ ہے کہ اسلام دے وچ ایہدے درجے بیان کیتے گئے آ کہ اگر تسی کسے نوں برا نہیں نا کہہ سکدے تے اوہنوں دل چ برائی جانو، اور ایہہ نیکی دا سب توں نچلا درجہ ہیگا وے۔ اگر تسی حق سچ دے خلاف کھڑے ہو جاندے جے، اوہدے خلاف جہاد کردے جے، تے ایہہ نیکی دا سب توں اپر والا درجہ ایہنوں دتا گیا ہیگا وے، کیونکہ اوہدے وچ انسان دی جان نوں وی خطرہ ہوندا وے، اوہدے مال نوں وی خطرہ ہوندا وے اور اوہدے پریوار نوں وی خطرہ ہوندا وے۔ تسی گرو گوبند سنگھ دی زندگی نوں دیکھو کہ اوہناں نے حق سچ دا ساتھ دتا، حق سچ بیان کیتا، اس توں پچھے نہیں ہٹے، جس دی وجہ توں دیکھو اوہناں دے پریوار دے نال کی کیتا، اوہناں دا گھر بار جیہڑا وا اوہ چلا گیا، اوہناں دی جیہڑی حکومت سیگی اوہ نہیں رہی، لیکن اوہناں نے حق سچ دا ساتھ نہیں چھڈیا۔ جو حق سچ سی اوہی بیان کیتا۔ وقتی طور تے جھوٹ جتدا نظر آیا، لیکن ہمیشہ دی فتح کس دے حصے چ آئی؟ گرو گوبند سنگھ دے حصے دے وچ آئی۔ اور ایہی اج وی زندگی دے وچ اس طرح ہی ہوندا، جیہڑا حق سچ بیان کردا ہیگا وا نا، اوہنوں اسے طرح دیاں مشکلاں پریشانیاں دا سامنا کرنا پیندا ہیگا وا۔ باقی ویرو، ویڈیو اوہدے بارے تسی کی رائے رکھدے جو، کمنٹس وچ لازمی دسیو۔ رکھیو اپنا ڈھیر سارا خیال، ملاں گے اگلی ویڈیو دے نال۔ ਅੱਲਾ ਹਾਫਿਜ਼।